ਲਓ ਜੀ, ਇਕੱਤੀ ਜਨਵਰੀ, ਇਕੱਤੀ ਜਨਵਰੀ, ਇਕੱਤੀ ਜਨਵਰੀ, ਦਸ ਦਿਨਾਂ ਦੀ ਲਾਤੀ ਬਹੁਤ ਵੱਡੀ ਸੇਲ ਨਾਨਕ ਹੱਟ ਨੇ। ਅਨਾਰਕਲੀਆਂ ਦੇਖੋ, ਲਗਜ਼ਰੀ ਚੀਜ਼ਾਂ ਇੱਥੇ ਕਰਤੇ ਮਿੱਟੀ ਦੇ ਭਾਅ, ਮਿੱਟੀ ਦੇ ਭਾਅ, ਮਿੱਟੀ ਦੇ ਭਾਅ।
ਚਾਰ ਸੌ ਪਚਾਨਵੇਂ ਰੁਪਏ ਰੇਟ।
ਬਾਜ਼ਾਰ ਦੇ ਵਿੱਚ ਕੋਈ ਮੰਗਦਾ ਬਾਰਾਂ ਹਜ਼ਾਰ, ਕੋਈ ਮੰਗਦਾ ਪੰਦਰਾਂ ਹਜ਼ਾਰ, ਪਰ ਸਾਡੇ ਕੋਲ ਆ ਕੇ ਰੇਟ ਪਤਾ ਕਰਿਓ, ਨਜ਼ਾਰੇ ਲਿਆ ਦਾਂਗੇ ਨਜ਼ਾਰੇ।
ਕੋਈ ਪੱਚੀ ਸੌ ਰੁਪਿਆ ਨਹੀਂ, ਕੋਈ ਤਿੰਨ ਹਜ਼ਾਰ ਨਹੀਂ, ਕੋਈ ਚਾਰ ਹਜ਼ਾਰ ਨਹੀਂ, ਬਾਰਾਂ ਬਾਰਾਂ ਸੌ ਰੁਪਿਆ।
ਓ ਲੁੱਟ ਨਹੀਂ ਕਰਨੀ, ਲੁੱਟ ਨਹੀਂ ਕਰਨੀ। ਬਾਰਾਂ ਬਾਰਾਂ ਹਜ਼ਾਰ ਵਾਲੇ ਕਰਤੇ ਤੇਤੀ ਸੌ, ਤੇਤੀ ਸੌ, ਤੇਤੀ ਸੌ। ਨਾ ਤੁਹਾਨੂੰ ਚੰਡੀਗੜ੍ਹੋਂ ਮਿਲੇ, ਨਾ ਦਿੱਲੀੋਂ ਮਿਲੇ, ਨਾ ਮਿਲੇ ਜਲੰਧਰੋਂ।
ਅਗਰ ਸੂਟ ਲੈਣੇ ਨੇ ਭੂਆ ਵਾਸਤੇ ਤਾਂ ਵੀ ਆ ਜਾਓ, ਮਾਮੀਆਂ, ਮਾਸੀਆਂ, ਚਾਚੀਆਂ।
ਦੇਖੋ ਜੀ, ਬੱਚੇ ਵੀ ਖੁਸ਼ ਕਰ ਦਿਆਂਗੇ, ਮਾਂ ਧੀ ਦੀ ਕੱਢ ਦਿਆਂਗੇ ਪੂਰੀ ਟੌਰ।
ਚੱਲਦੀ ਹੋਈ ਵੀਡੀਓ ਕਰ ਦਿਓ ਸ਼ੇਅਰ, ਸ਼ੇਅਰ ਟੂ ਗਰੁੱਪ। ਗਿਆਰਾਂ ਭੈਣਾਂ ਨੂੰ ਗਿਆਰਾਂ ਲਹਿੰਗੇ ਵਾਲੇ ਸੂਟ ਸਾਡੇ ਵੱਲੋਂ ਭੇਜੇ ਜਾਣਗੇ।
ਦਾਜ ਮਿਰਜ਼ਾ ਕੱਪੜਾ ਜਿਹੜਾ ਤੁਸੀਂ ਦੋ ਦੋ ਲੱਖ ਰੁਪਏ ਦਾ ਬਾਜ਼ਾਰ ਚ ਲੈਣਾ, ਉਹ ਸਾਡੇ ਕੋਲ ਆ ਜਾਓ, ਅੱਸੀ ਨੱਬੇ ਹਜ਼ਾਰ ਦੇ ਦਿਆਂਗੇ। ਪੈਂਤੀ ਪੈਂਤੀ ਹਜ਼ਾਰ, ਤੀਹ ਤੀਹ ਹਜ਼ਾਰ ਦੇ ਲਹਿੰਗੇ ਮਿਲਦੇ ਆ, ਸਾਡੇ ਕੋਲ ਆ ਜਾਓ, ਕੋਈ ਸੱਤ ਹਜ਼ਾਰ, ਕੋਈ ਅੱਠ ਹਜ਼ਾਰ। ਕੈਨੇਡਾ, ਅਮਰੀਕਾ, ਇੰਗਲੈਂਡ ਦੇ ਜਿਹੜੇ ਰਾਇਲ ਕਸਟਮਰ ਆ, ਤੁਹਾਡੀ ਪਸੰਦ ਦੀਆਂ ਚੀਜ਼ਾਂ। ਸੋ ਲਓ ਜੀ, ਕਰਤੇ ਪੱਚੀ ਪੱਚੀ ਸੌ, ਪੱਚੀ ਪੱਚੀ ਸੌ, ਪੱਚੀ ਪੱਚੀ ਸੌ। ਕਭੀ ਸਾਸ ਵੀ ਬਹੂ ਥੀ। ਆਹ ਦੇਖੋ, ਜਿਹੜੀਆਂ ਫਿਲਮਾਂ ਦੇ ਨਾਟਕ ਦੇਖਦੇ ਹੋ, ਉਹਦੇ ਵਿੱਚ ਇਦਾਂ ਦੀਆਂ ਡਿਜ਼ਾਈਨਰ ਚੀਜ਼ਾਂ, ਕੋਈ ਪੰਦਰਾਂ ਹਜ਼ਾਰ ਨਹੀਂ, ਕੋਈ ਤੇਰਾਂ ਹਜ਼ਾਰ ਨਹੀਂ, ਕੋਈ ਬਾਰਾਂ ਹਜ਼ਾਰ ਨਹੀਂ, ਚਾਰ ਚਾਰ ਹਜ਼ਾਰ ਰੁਪਏ, ਪੱਚੀ ਹਜ਼ਾਰ ਰੁਪਈਆ, ਬਾਈ ਹਜ਼ਾਰ ਰੁਪਈਆ, ਅਠਾਰਾਂ ਹਜ਼ਾਰ ਰੁਪਈਆ। ਸਾਡੇ ਕੋਲ ਕੋਈ ਛੇ ਹਜ਼ਾਰ, ਕੋਈ ਪੈਂਹਠ ਸੌ।
ਸ਼ਰੱਗ ਵਾਲਾ ਪੀਸ ਭਾਜੀ, ਇਹ ਵੀ ਉਸ ਭੈਣ ਨੂੰ ਜਾਣਾ ਕਰਮਾਂ ਵਾਲੀ ਨੂੰ ਜਿਹਨੇ ਵੀਡੀਓ ਕਰ ਦੇਣੀ ਨਾਨਕ ਘਰ ਦੀ ਚੱਲਦੀ ਹੋਈ, ਮੈਕਸਿਮਮ ਸ਼ੇਅਰ।
ਕੱਪੜੇ ਦੀ ਫੈਕਟਰੀ ਚੋਂ ਬਣਦੇ ਬਣਦੇ ਨਵੇਂ ਨਵੇਂ ਸਸਤੇ ਸੂਟ ਲੈ ਜਾਓ। ਆ ਜਾਓ ਜੀ ਛੇਤੀ, ਤੁਹਾਡੀ ਵੇਟ ਦੇ ਵਿੱਚ ਸਿਰਫ ਦਸ ਦਿਨ ਰਹਿ ਗਏ ਆ ਇਕੱਤੀ ਜਨਵਰੀ ਤੋਂ ਪਹਿਲਾਂ ਪਹਿਲਾਂ। ਲਓ ਜੀ, ਇਕੱਤੀ ਜਨਵਰੀ, ਇਕੱਤੀ ਜਨਵਰੀ, ਇਕੱਤੀ ਜਨਵਰੀ, ਦਸ ਦਿਨਾਂ ਦੀ ਲਾਤੀ ਬਹੁਤ ਵੱਡੀ ਸੇਲ ਨਾਨਕ ਹੱਟ ਨੇ। ਦਸ ਦਿਨਾਂ ਦੀ ਸੇਲ, ਦਸ ਦਸ ਗੁਣਾ ਰੇਟ ਵੀ ਘੱਟ ਕਰਤੇ ਆ। ਆ ਜਿਹੜੇ ਬਾਜ਼ਾਰਾਂ ਦੇ ਵਿੱਚ ਤੁਸੀਂ ਲੈਂਦੇ ਹੋ ਪੈਂਤੀ ਪੈਂਤੀ ਹਜ਼ਾਰ, ਤੀਹ ਤੀਹ ਹਜ਼ਾਰ ਦੀਆਂ ਅਨਾਰਕਲੀਆਂ, ਦੇਖੋ ਲਗਜ਼ਰੀ ਚੀਜ਼ਾਂ ਇੱਥੇ ਕਰਤੇ ਮਿੱਟੀ ਦੇ ਭਾਅ, ਮਿੱਟੀ ਦੇ ਭਾਅ, ਮਿੱਟੀ ਦੇ ਭਾਅ। ਡਿਜ਼ਾਈਨਰ ਪੀਸ ਤੁਹਾਨੂੰ ਦੇਣੇ ਆ। ਨਾਨਕ ਹੱਟ ਜਲੰਧਰ ਆਉਣਾ, ਕੱਪੜੇ ਦੀ ਫੈਕਟਰੀ ਜਿੱਥੇ ਲੱਗ ਗਈ ਆ ਧਮਾਕੇਦਾਰ ਵੱਡੀ ਸੇਲ।
ਸੋ ਬਿਲਕੁਲ ਭਾਜੀ, ਬਹੁਤ ਵੱਡਾ ਸੇਲ ਮੇਲਾ ਲਗਾਤਾ ਨਾਨਕ ਘਰ ਜਲੰਧਰ ਨੇ। ਸੈਲੀਬ੍ਰਿਟੀ ਡਿਜ਼ਾਈਨ ਲੈ ਕੇ ਆਇਆ, ਲੈ ਕੇ ਵਰਕ ਦੁਪੱਟੇ ਡਿਜ਼ਾਈਨਰ। ਇਕੱਤੀ ਜਨਵਰੀ ਤੱਕ ਭਾਰੀ ਸੇਲ ਮੇਲਾ ਲੱਗਾ ਹੋਇਆ ਭਾਜੀ। ਡਿਜ਼ਾਈਨਰ ਅਨਾਰਕਲੀਆਂ, ਜਾਗੋ ਸਪੈਸ਼ਲ ਅਨਾਰਕਲੀਆਂ ਲੈ ਕੇ ਆਇਆ। ਜਿਹੜੇ ਤੁਸੀਂ ਡਿਜ਼ਾਈਨ ਇੰਸਟਾਗ੍ਰਾਮ ਤੇ ਲੱਭਦੇ ਹੋ, ਜਿਹੜੇ ਫੇਸਬੁੱਕ ਤੇ ਲੱਭਦੇ ਹੋ, ਨਾਨਕ ਘਰ ਜਲੰਧਰ ਆ ਜਾਓ, ਕੋਡੀਆਂ ਦੇ ਭਾਅ ਦਸ ਗੁਣਾ ਸਸਤੇ ਇਕੱਤੀ ਜਨਵਰੀ ਦੇ ਮੇਲੇ 'ਚ ਦਿਆਂਗੇ।
ਦੇਖੋ ਜੀ, ਬਾਜ਼ਾਰਾਂ ਦੇ ਵਿੱਚ ਜਾ ਕੇ, ਵੱਡੇ ਸ਼ੋਰੂਮਾਂ ਤੇ ਜਾ ਕੇ ਡੰਮੀਆਂ ਦੇ ਲੱਗੇ ਪੀਸ ਖਰੀਦਣ ਦੀ ਬਜਾਏ, ਲੁੱਟ ਕਰਾਉਣ ਦੀ ਬਜਾਏ ਆ ਜਾਓ ਸਿੱਧਾ ਹੀ ਨਾਨਕ ਹੱਟ। ਆਹ ਦੇਖੋ ਜੀ, ਬਹੁਤ ਸੋਹਣੇ ਸੋਹਣੇ ਪੀਸ ਜਿਹੜੇ ਤੁਸੀਂ ਫਿਲਮਾਂ ਦੇ ਵਿੱਚ ਐਕਟਰ ਜਾਂ ਮਾਡਲਾਂ ਵਾਲੇ ਪਾਏ ਦੇਖਦੇ ਹੋ। ਬਾਜ਼ਾਰ ਦੇ ਵਿੱਚ ਕੋਈ ਮੰਗਦਾ ਬਾਰਾਂ ਹਜ਼ਾਰ, ਕੋਈ ਮੰਗਦਾ ਪੰਦਰਾਂ ਹਜ਼ਾਰ, ਪਰ ਸਾਡੇ ਕੋਲ ਆ ਕੇ ਰੇਟ ਪਤਾ ਕਰਿਓ, ਨਜ਼ਾਰੇ ਲਿਆ ਦਾਂਗੇ ਨਜ਼ਾਰੇ।
ਸੋ ਬਿਲਕੁਲ ਜੀ, ਸਪੈਸ਼ਲ ਸੂਟ ਹੈ ਭਾਜੀ ਮੁੰਡੇ ਦੀ ਮੰਮੀ ਵਾਸਤੇ।
Heavy hand work, designer four side ਦੁਪੱਟੇ, ਡਿਜ਼ਾਈਨਰ ਸੂਟ ਲੈ ਕੇ ਆਏ ਆ। ਲਗਜ਼ਰੀ ਵੈਰਾਈਟੀਆਂ, ਹਰ ਸੈਲੀਬ੍ਰਿਟੀ ਸੂਟ ਬਾਜੀ ਨਾਨਕ ਘਰ ਜਲੰਧਰ ਅਵੇਲੇਬਲ ਹੈ।
ਚਲੋ ਜੀ, ਆ ਵੀ ਚੈੱਕ ਕਰ ਲਓ, ਨਾ ਦਸ ਹਜ਼ਾਰ ਲਵਾਂਗੇ ਨਾ ਬਾਰਾਂ ਹਜ਼ਾਰ ਲਵਾਂਗੇ, ਰੇਟ ਲਿਖ ਲਿਖ ਕੇ ਲਾਤੇ ਆ। ਉਹ ਲੁੱਟ ਨਹੀਂ ਕਰਨੀ, ਲੁੱਟ ਨਹੀਂ ਕਰਨੀ। ਬਾਰਾਂ ਬਾਰਾਂ ਹਜ਼ਾਰ ਵਾਲੇ ਕਰਤੇ ਤੇਤੀ ਸੌ, ਤੇਤੀ ਸੌ, ਤੇਤੀ ਸੌ।
ਸੋ ਬਿਲਕੁਲ ਭਾਜੀ, ਵਿਆਹਾਂ ਦੇ ਲੈਣ ਦੇਣ ਦੇ ਮਸਲੇ ਨਾਨਕ ਘਰ ਜਲੰਧਰ ਹੱਲ ਕਰ ਦਿਆਂਗੇ। ਚਾਰ ਸੌ ਪਚਾਨਵੇਂ ਰੁਪਏ ਰੇਂਜ ਬਾਜੀ ਸੂਟ ਲੈ ਕੇ ਆਏ ਆ ਭੈਣਾਂ ਵਾਸਤੇ। ਕਰੇਪ ਦਾ ਸੂਟ, ਫੋਰ ਸਾਈਡ ਦੁਪੱਟਾ। ਤੁਹਾਡੇ ਘਰ 'ਚ ਹੈਗਾ ਵਿਆਹ, ਆਜੋ ਨਾਨਕ ਹੱਟ। ਰਿਸ਼ਤੇਦਾਰਾਂ ਘਰੇ ਹੈਗਾ ਵਿਆਹ, ਆਜੋ ਨਾਨਕ ਹੱਟ। ਡਿਜ਼ਾਈਨਰ ਸੂਟ ਕੋਈ ਪੱਚੀ ਸੌ ਰੁਪਿਆ ਨਹੀਂ, ਕੋਈ ਤਿੰਨ ਹਜ਼ਾਰ ਨਹੀਂ, ਕੋਈ ਚਾਰ ਹਜ਼ਾਰ ਨਹੀਂ, ਬਾਰਾਂ ਬਾਰਾਂ ਸੌ ਰੁਪਿਆ ਰੇਂਜਾਂ 'ਚ ਭਾਜੀ ਮੇਲਾ ਲਗਾ ਦਿੱਤਾ ਨਾਨਕ ਹੱਟ ਜਲੰਧਰ ਨੇ ਜੀ।
ਦੇਖੋ ਜੀ, ਰੇਟ ਦਾ ਘੱਟ ਹੈਗਾ ਹੀ ਹੈਗੇ ਆ। ਦੁਪੱਟੇ ਚੈੱਕ ਕਰੋ, ਆ ਦੇਖੋ ਰਾਣੀਆਂ ਮਹਾਰਾਣੀਆਂ ਦੇ ਹੈਵੀ ਹੈਵੀ ਸੂਟ। ਆ ਸੂਟ ਚੈੱਕ ਕਰੋ, ਘੇਰੇ ਚੈੱਕ ਕਰ ਲਓ, ਫਰੰਟ ਚੈੱਕ ਕਰ ਲਓ, ਗਲੇ ਚੈੱਕ ਕਰ ਲਓ, ਬਾਹਰ ਕੀਤੇ ਕੰਮ ਚੈੱਕ ਕਰ ਲਓ। ਜਿਹੜਾ ਸੂਟ ਤੁਹਾਡੇ ਪਾਇਆ ਹੋਊ ਪੂਰੇ ਪੰਜਾਬ ਕਿਸੇ ਸਟੋਰ ਤੇ ਕਿਸੇ ਦੁਕਾਨ ਤੇ ਨਹੀਂ ਮਿਲਣਾ। ਆ ਵੀ ਦੇਖੋ, ਪੂਰੇ ਇੰਗਲਿਸ਼ ਸਟਾਈਲ ਕੰਮ, ਨਾ ਤੁਹਾਨੂੰ ਚੰਡੀਗੜ੍ਹੋਂ ਮਿਲੇ, ਨਾ ਦਿੱਲੀੋਂ ਮਿਲੇ, ਨਾ ਮਿਲੇ ਜਲੰਧਰੋਂ। ਇਹ ਤੁਹਾਨੂੰ ਮਿਲਣਾ ਹੈਗਾ ਸਿਰਫ ਨਾਨਕ ਹੱਟ ਕੱਪੜੇ ਦੀ ਫੈਕਟਰੀ, ਜਲੰਧਰ ਸ਼ਹਿਰ।
ਸੋ ਬਿਲਕੁਲ ਭਾਜੀ, ਚੈੱਕ ਕਰੋ, ਰਾਇਲ ਬਲੂ ਕਲਰ ਦਾ ਸੂਟ ਲੈ ਕੇ ਆਏ ਆ। ਦੋ ਦੋ ਢਾਈ ਢਾਈ ਲੱਖ ਰੁਪਏ ਵਾਲੇ ਕੱਪੜੇ, ਪਾਕਿਸਤਾਨੀ ਬਾਵਾ, ਡਿਜ਼ਾਈਨਰ ਸੂਟ, ਹੈਵੀ ਦੁਪੱਟੇ ਮਿਲਨੇ ਸਿਰਫ ਤੁਹਾਨੂੰ ਨਾਨਕ ਹੱਟ ਜਲੰਧਰ। ਢਾਈ ਢਾਈ ਮੀਟਰ ਭਾਜੀ ਦੁਪੱਟੇ ਆਣਗੇ, ਸਰਦਾਰੀ ਸੂਟ ਆਉਣਗੇ। ਆਉਣਾ ਕਿੱਥੇ ਹੈ? ਨਾਨਕ ਘਰ ਜਲੰਧਰ। ਇਕੱਤੀ ਜਨਵਰੀ ਤੱਕ ਸੇਲ ਮੇਲਾ ਲੱਗਾ ਹੋਇਆ ਜੇ, ਲੰਘਿਆ ਮੇਲਾ ਮੁੜ ਕੇ ਹੱਥ ਨਹੀਂ ਆਉਣਾ। ਵੈਰਾਈਟੀਆਂ ਹੋਰ ਦੇਖੀ ਚਲੋ ਜੀ।
ਦੇਖੋ ਜੀ, ਜਿਹੜੀਆਂ ਕੁੜੀਆਂ ਕਹਿੰਦੀਆਂ ਸ਼ਰਾਰੇ ਨਹੀਂ ਪਾਉਣੇ, ਗਰਾਰੇ ਨਹੀਂ ਪਾਉਣੇ, ਲਹਿੰਗੇ ਨਹੀਂ ਪਾਉਣੇ, ਡਰੈਸਾਂ ਨਹੀਂ ਪਾਉਣੀਆਂ, ਆਹ ਦੇਖੋ ਜੀ, ਲਹਿੰਗਿਆਂ, ਸ਼ਰਾਰਿਆਂ, ਗਰਾਰਿਆਂ ਨੂੰ ਮਾਤ ਪਾਉਣ ਵਾਲੇ ਸੂਟ ਦੇ ਦਿੱਤੇ ਆ। ਆਹ ਵੀ ਚੈੱਕ ਕਰ ਲਓ, ਟੌਪ ਟੌਪ ਦੇ ਕੰਮ, ਤੁਸੀਂ ਕੱਲਾ ਕੱਲਾ ਕੰਮ ਬਰੀਕੀ ਦਾ ਚੈੱਕ ਕਰ ਲਓ। ਜਿਹੜੇ ਕਹਿੰਦੇ ਸੀ ਸਾਨੂੰ ਲਗਜ਼ਰੀ ਚੀਜ਼ਾਂ ਚਾਹੀਦੀਆਂ, ਰੋਇਲ ਚੀਜ਼ਾਂ ਚਾਹੀਦੀਆਂ, ਮੈਂ ਚੈਲੰਜ ਕਰਦਾ, ਇੱਕੋ ਹੀ ਛੱਤ ਹੇਠਾਂ ਤੁਹਾਨੂੰ ਇਦਾਂ ਦੀ ਵੈਰਾਈਟੀ ਨਹੀਂ ਮਿਲਣੀ ਹੈਗੀ। ਜਿੱਦਾਂ ਤੁਹਾਡਾ ਬਜਟ ਉਦਾਂ ਦੀ ਚੀਜ਼ ਤੁਹਾਨੂੰ ਨਾਨਕ ਹੱਟ ਤੇ ਮਿਲ ਜਾਣੀ ਆ।
ਸੋ ਹੈਂਡ ਵਰਕ ਦੇ ਸੂਟ ਮਿਲਣਗੇ, ਹੈਵੀ ਸੂਟ ਹੈਂਡ ਵਰਕ ਵਾਲੇ। ਅਗਰ ਸੂਟ ਲੈਣੇ ਨੇ ਭੂਆ ਵਾਸਤੇ ਤਾਂ ਵੀ ਆ ਜਾਓ, ਮਾਮੀਆਂ, ਮਾਸੀਆਂ, ਚਾਚੀਆਂ, ਹਰ ਇੱਕ ਭੈਣ ਵਾਸਤੇ ਬਾਜੀ ਸੂਟ ਅਵੇਲੇਬਲ ਹੈ। ਡਿਜ਼ਾਈਨਰ ਹੈਵੀ ਹੈਵੀ ਸੂਟ ਦਿਆਂਗੇ, ਹੈਵੀ ਹੈਵੀ ਦੁਪੱਟੇ ਦਿਆਂਗੇ। ਕੋਈ ਮੈਂ ਕਹਿੰਦਾ ਜੀ ਵੈਰਾਈਟੀਆਂ ਚੈੱਕ ਕਰਨੀਆਂ, ਇੰਸਟਾਗ੍ਰਾਮ, ਫੇਸਬੁੱਕ ਤੇ ਪੇਜ ਫੋਲੋ ਕਰ ਲਓ। ਹੈਂਡ ਵਰਕ ਦੇ ਬਾਜੀ ਆਰਟੀਕਲ ਮਿਲਣਗੇ ਅੱਧੋ ਅੱਧ ਰੇਟ ਤੇ ਇਕੱਤੀ ਜਨਵਰੀ ਤੱਕ।
ਦੇਖੋ ਜੀ, ਲੋਕ ਗਰੁੱਪ ਬਣਾ ਬਣਾ ਕੇ ਆ ਰਹੇ ਆ, ਸਾਰੇ ਗਰੁੱਪ ਬਣਾ ਬਣਾ ਕੇ ਆ ਰਹੇ ਆ। ਦਾਜਵਰ ਦਾ ਕੱਪੜਾ ਜਿਹੜਾ ਤੁਸੀਂ ਦੋ ਦੋ ਲੱਖ ਰੁਪਏ ਦਾ ਬਾਜ਼ਾਰ ਚ ਲੈਣਾ, ਉਹ ਸਾਡੇ ਕੋਲ ਆ ਜਾਓ, ਅੱਸੀ ਨੱਬੇ ਹਜ਼ਾਰ ਦੇ ਦਿਆਂਗੇ, ਮਤਲਬ ਲੱਖ ਲੱਖ ਰੁਪਈਆ ਬਚਾ ਦਿਆਂਗੇ। ਆ ਚੈੱਕ ਕਰੋ ਚੀਜ਼ਾਂ।
ਸੋ ਬਿਲਕੁਲ ਜੀ, ਚੈੱਕ ਕਰੋ, ਭੈਣਾਂ ਦਾ ਭਾਜੀ ਵੱਡਾ ਫਾਇਦਾ ਕਰਨ ਲੱਗੇ ਆ। ਪਹਿਲੀਆਂ ਗਿਆਰਾਂ ਭੈਣਾਂ ਨੂੰ ਲਹਿੰਗੇ ਵਾਲੇ ਸੂਟ ਨਾਨਕ ਘਰ ਜਲੰਧਰ ਵਾਲੋਂ ਭੇਜੇ ਜਾਣਗੇ ਫ੍ਰੀ। ਪੰਜ ਮੀਟਰ ਸੂਟ ਦੇ ਨਾਲ ਲਹਿੰਗਾ ਵਰਕ ਆਏਗਾ। ਚੱਲਦੀ ਹੋਈ ਵੀਡੀਓ ਕਰ ਦਿਓ ਸ਼ੇਅਰ, ਸ਼ੇਅਰ ਟੂ ਗਰੁੱਪ।
ਗਿਆਰਾਂ ਭੈਣਾਂ ਨੂੰ ਗਿਆਰਾਂ ਲਹਿੰਗੇ ਵਾਲੇ ਸੂਟ ਸਾਡੇ ਵੱਲੋਂ ਭੇਜੇ ਜਾਣਗੇ ਜੀ ਪੂਰੇ।
ਦੇਖੋ ਜੀ, ਜਿਹੜੇ ਬਾਜ਼ਾਰ ਦੇ ਵਿੱਚ ਪੈਂਤੀ ਪੈਂਤੀ ਹਜ਼ਾਰ, ਤੀਹ ਤੀਹ ਹਜ਼ਾਰ ਦੇ ਲਹਿੰਗੇ ਮਿਲਦੇ ਆ, ਸਾਡੇ ਕੋਲ ਆ ਜਾਓ, ਕੋਈ ਸੱਤ ਹਜ਼ਾਰ, ਕੋਈ ਅੱਠ ਹਜ਼ਾਰ, ਕੋਈ ਪਚਾਸੀ ਸੌ ਦੇ ਵਿੱਚ। ਫਰਕ ਬਹੁਤ ਵੱਡਾ ਕਰਤਾ।
ਚਰਾ
ਸੋ ਆ ਵੀ ਤੁਸੀਂ ਚੈੱਕ ਕਰ ਲਓ, ਅਨਾਰਕਲੀਆਂ ਦੇ ਵਿੱਚ ਕੰਮ ਚੈੱਕ ਕਰੋ, ਕੰਮ ਤੁਸੀਂ ਫਰੰਟ ਬੈਕ ਤੁਹਾਨੂੰ ਹੈਵੀ ਮਿਲਣਗੇ ਸ਼ਿਮਰ ਦੇ ਵਿੱਚ। ਚਾਹੇ ਸਾਡੇ ਕੋਲੋਂ ਸੂਟ ਲੈ ਲਓ, ਚਾਹੇ ਡਰੈਸਾਂ ਲੈ ਲਓ। ਆ ਚੈੱਕ ਕਰੋ ਕੰਮ ਤੁਸੀਂ, ਸ਼ਰਾਰੇ ਸੂਟ ਲੈ ਲਓ, ਲਹਿੰਗਾ ਚੋਲੀ ਲੈ ਲਓ, ਫਰਾਕ ਸੂਟ ਲੈ ਲਓ, ਸਾਰੇ ਟੌਪ ਟੌਪ ਦੇ ਡਿਜ਼ਾਈਨ। ਆ ਚੀਜ਼ਾਂ ਚੈੱਕ ਕਰੋ, ਟੌਪ ਦੇਖੋ, ਇਹਦੀ ਤੁਸੀਂ ਚੋਲੀ ਚੈੱਕ ਕਰ ਲਓ, ਮਤਲਬ ਪੂਰਾ ਹੀ ਸੂਟ। ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਜਿਹੜੇ ਰਾਇਲ ਕਸਟਮਰ ਆ, ਤੁਹਾਡੀ ਪਸੰਦ ਦੀਆਂ ਚੀਜ਼ਾਂ ਇੱਕੋ ਹੀ ਛੱਤ ਹੇਠਾਂ। ਇਕੱਤੀ ਜਨਵਰੀ, ਇਕੱਤੀ ਜਨਵਰੀ, ਇਕੱਤੀ ਜਨਵਰੀ, ਦਸ ਦਿਨਾਂ ਦਾ ਸੇਲ ਮੇਲਾ।
ਸੋ ਪੱਚੀ ਪੱਚੀ ਹਜ਼ਾਰ ਰੁਪਏ ਵਾਲੇ ਪੀਸ ਲੈ ਕੇ ਆਇਆ ਜੀ, ਨੌ ਨੌ ਹਜ਼ਾਰ ਰੁਪਇਆ ਰੈਂਟ ਹੈ ਮਾਰਕੀਟ ਦੇ ਵਿੱਚ। ਨਾ ਨਾ ਘਾਟਾ ਜੋ ਕੋਡੀਆਂ ਦੇ ਭਾਅ ਕੱਪੜਾ ਲੈ ਦਿਆਂਗੇ, ਕੋਡੀਆਂ ਦੇ ਭਾਅ। ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ ਹੈ ਤੇ ਵੱਡੀਆਂ ਆਫਰਾਂ, ਵੱਡਾ ਮੇਲਾ ਨਾਨਕ ਘਰ ਜਲੰਧਰ ਲੱਗ ਚੁੱਕਾ ਆ। ਅਗਰ ਤੁਸੀਂ ਐਨ ਆਰ ਆਈ ਹੈਗੇ ਹੋ ਤਾਂ ਵੀ ਆ ਜਾਓ। ਆ ਹੈਂਡ ਵਰਕ ਦੇ ਪੀਸ, ਆ ਲਗਜ਼ਰੀ ਸਟਾਈਲ ਨਹੀਂ ਭਾਜੀ ਕਿਤੋਂ ਮਿਲਣਗੇ।
ਦੇਖੋ ਜੀ, ਰੂਹ ਖੜ ਖੜ ਹੱਸੂ, ਖੜ ਖੜ ਹੱਸੂ, ਖੜ ਖੜ ਹੱਸੂ। ਆ ਚੀਜ਼ਾਂ ਚੈੱਕ ਕਰੋ, ਆ ਟੌਪ ਦੀਆਂ ਚੀਜ਼ਾਂ, ਕੱਲੀ ਕੱਲੀ ਵੈਰਾਈਟੀ ਚੈੱਕ ਕਰ ਲਓ। ਜੇ ਅਸੀਂ ਰੇਟ ਦੱਸਣ ਲੱਗ ਪਏ ਨਾ, ਤੇ ਹੱਥਾਂ 'ਚੋਂ ਫੋਨ ਛੁੱਟ ਛੁੱਟ ਕੇ ਡਿੱਗਣ ਲੱਗ ਪੈਣੇ ਆ, ਕਿਉਂਕਿ ਜਿਹੜੀ ਵੈਰਾਈਟੀ ਤੁਹਾਨੂੰ ਇੱਥੋਂ ਮਿਲਣੀ ਆ, ਤੁਸੀਂ ਨਾਨਕ ਹੱਟ ਆਉਂਦੇ ਹੋ, ਕੱਪੜੇ ਦੀ ਫੈਕਟਰੀ 'ਚ ਆਉਂਦੇ ਹੋ, ਇੱਥੇ ਕੱਪੜਾ ਬਣਦਾ ਬਣਦਾ ਨਵਾਂ ਨਵਾਂ ਤਾਜ਼ਾ ਤਾਜ਼ਾ ਬਾਜ਼ਾਰ ਨਾਲੋਂ ਚਾਰ ਚਾਰ ਗੁਣਾ ਰੇਟ ਤੇ ਸਸਤਾ ਦੇ ਰਹੇ ਆ, ਕਿਉਂਕਿ ਸਿੱਧਾ ਕੱਪੜੇ ਦੀ ਫੈਕਟਰੀ ਤੋਂ ਤੁਹਾਡੇ ਤੱਕ, ਨਾ ਕੋਈ ਵਿਚੋਲਾ, ਨਾ ਕੋਈ ਓਲਾ, ਸਿੱਧੇ ਆਓ, ਸਸਤਾ ਕੱਪੜਾ ਲੈ ਕੇ ਆਪਣੇ ਘਰ ਟੈਚੀ ਭਰ ਭਰ ਕੇ ਜਾਓ।
ਸੋ ਨਾ ਕੋਈ ਰਿਟੇਲ, ਨਾ ਕੋਈ ਹੋਲਸੇਲ, ਨਾ ਕੋਈ ਓਲਾ, ਨਾ ਕੋਈ ਵਿਚੋਲਾ। ਆ ਡਿਜ਼ਾਈਨਰ ਚੀਜ਼ਾਂ ਜਾਗੋ ਸਪੈਸ਼ਲ ਮੈਂ ਕਹਿੰਦਾ ਜੀ ਚੈੱਕ ਕਰ ਲਓ। ਹੈਂਡ ਵਰਕ ਦੇ ਲਹਿੰਗੇ ਚੋਲੀਆਂ ਚੈੱਕ ਕਰ ਲਓ। ਫਰਕਾਬਾਦੀ ਸੂਟ ਲੈਣੇ ਨੇ ਉਹ ਵੀ ਮਿਲ ਜਾਣਗੇ, ਹੈਂਡ ਵਰਕ ਦੇ ਗਰਾਰੇ ਸ਼ਰਾਰੇ ਲੈਣੇ ਨੇ ਉਹ ਵੀ ਮਿਲ ਜਾਣਗੇ। ਦੋ ਦੋ ਲੱਖ ਰੁਪਏ ਵਾਲਾ ਕੱਪੜਾ, ਡੇਢ ਡੇਢ ਲੱਖ ਰੁਪਏ ਵਾਲਾ ਕੱਪੜਾ, ਚਾਲੀ ਚਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਰੁਪਏ ਰੇਂਜਾਂ ਚ ਅਲਟੀਮੇਟ ਵੈਰਾਈਟੀ, ਨਵੇਂ ਮਾਲ ਦੀ ਸੇਲ ਹੈ। ਕੋਈ ਸੌ ਸੌ ਰੁਪਏ ਵਾਲੀਆਂ ਲੀਰਾਂ ਨਹੀਂ ਦੇਣੀਆਂ ਬਾਜੀ ਲੋਕਾਂ ਨੂੰ।
ਸੋ ਲਓ ਜੀ, ਕਰਤੇ ਪੱਚੀ ਪੱਚੀ ਸੌ, ਪੱਚੀ ਪੱਚੀ ਸੌ, ਪੱਚੀ ਪੱਚੀ ਸੌ, ਬਾਰਾਂ ਬਾਰਾਂ ਹਜ਼ਾਰ ਵਾਲੇ ਪੀਸ ਵੀ ਕਰਤੇ ਪੱਚੀ ਪੱਚੀ ਸੌ ਦੇ ਵਿੱਚ। ਉਡੀਕਦੇ ਆ ਤੁਹਾਨੂੰ ਦਸ ਦਿਨਾਂ ਦਾ ਵੱਡਾ ਮੇਲਾ, ਦਸ ਦਿਨਾਂ ਦੇ ਵਿੱਚ ਇੱਥੇ ਆ ਜਾਓ, ਦਸ ਦਸ ਗੁਣਾ ਰੇਟ ਘੱਟ ਕਰਤੇ ਆ, ਬਹੁਤ ਸਾਰੇ ਫਾਇਦੇ ਹੋਣੇ ਆ। ਦੋ ਦੋ ਲੱਖ ਵਾਲਾ ਕੱਪੜਾ ਲੈ ਜਾਓ ਅੱਸੀ ਅੱਸੀ ਹਜ਼ਾਰ ਚ। ਸਾਰੇ ਆਉਂਦੇ ਆ, ਖੁਸ਼ ਹੋ ਕੇ ਜਾਂਦੇ ਆ। ਹੁਣ ਬਾਜ਼ਾਰਾਂ 'ਚ ਸ਼ੋਰੂਮਾਂ ਜਾ ਕੇ ਲੁੱਟਾਂ ਕਰਾਉਣੀਆਂ ਕਰ ਦਿਓ ਬੰਦ। ਆ ਵੀ ਦੇਖੋ, ਆ ਵੀ ਦੇਖੋ ਤੁਸੀਂ, ਕਭੀ ਸਾਸ ਵੀ ਬਹੂ ਥੀ। ਆਹ ਦੇਖੋ, ਜਿਹੜੀਆਂ ਫਿਲਮਾਂ ਦੇ ਨਾਟਕ ਦੇਖਦੇ ਹੋ, ਉਹਦੇ ਵਿੱਚ ਇਦਾਂ ਦੀਆਂ ਡਿਜ਼ਾਈਨਰ ਚੀਜ਼ਾਂ। ਬਾਈ ਜੀ, ਆਹ ਤਾਂ ਮਿਲਦੀਆਂ ਹੀ ਨਹੀਂ ਆਮ।
ਮੈਂ ਕਿਹਾ ਬਿਲਕੁਲ ਜੀ, ਸੱਪ ਰੰਗਾ ਲੈ ਕੇ ਆਏ ਆ ਭਾਜੀ, ਚੈੱਕ ਕਰੋ। ਧੋਤੀ ਸਲਵਾਰ ਦੇ ਨਾਲ ਡਿਜ਼ਾਈਨਰ ਪੀਸ ਲੈ ਕੇ ਆਇਆ, ਚੈੱਕ ਕਰੋ ਬਲੈਕ ਕਲਰ ਦੇ ਵਿੱਚ। ਜਿਹੜੀਆਂ ਭੈਣਾਂ ਕਹਿੰਦੀਆਂ ਬਲੈਕ ਲੈਣੇ ਨੇ, ਬਲੈਕਾਂ ਦੇ ਲਾ ਦਿਆਂਗੇ ਢੇਰ।
ਲਹਿੰਗੇ ਵਰਕ ਜਾਗੋ ਸਪੈਸ਼ਲ ਪੀਸ ਲੈਣੇ ਨੇ, ਧੋਤੀ ਸਲਵਾਰ ਚ ਕੰਟਰਾਸਟ ਲੈਣੇ ਨੇ, ਆਪਣੀ ਪਸੰਦ ਦਾ ਸੇਲ ਮੇਲੇ ਚ ਲੈ ਕੇ ਜਾਓ, ਕਿਉਂਕਿ ਪੰਜਾਬ ਦੀ ਸਭ ਤੋਂ ਵੱਡੀ ਸੇਲ ਇਕੱਤੀ ਮੈਂ ਕਹਿੰਦਾ ਜੀ ਜਨਵਰੀ ਤੱਕ ਲੱਗੀ ਹੋਈ ਹੈ ਨਾਨਕ ਹੱਟ।
ਲਓ ਜੀ ਇਹ ਵੀ ਲਓ ਜੀ ਇਹ ਵੀ ਕਰਤੇ ਚਾਰ ਚਾਰ ਹਜ਼ਾਰ ਚ, ਚਾਰ ਚਾਰ ਹਜ਼ਾਰ ਚ, ਕੋਈ ਪੰਦਰਾਂ ਹਜ਼ਾਰ ਨਹੀਂ, ਕੋਈ ਤੇਰਾਂ ਹਜ਼ਾਰ ਨਹੀਂ, ਕੋਈ ਬਾਰਾਂ ਹਜ਼ਾਰ ਨਹੀਂ, ਚਾਰ ਚਾਰ ਹਜ਼ਾਰ ਰੁਪਏ ਦੇ ਵਿੱਚ ਕਰਤੇ ਫਰੰਟ ਬੈਕ ਹੈਵੀ। ਆ ਵੀ ਤੁਸੀਂ ਦੇਖੋ ਟੌਪ ਟੌਪ ਦੀਆਂ ਚੀਜ਼ਾਂ, ਓਏ ਹੋਏ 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 ਹੋਏ, ਓਏ ਇਦਾਂ ਦੀਆਂ ਚੀਜ਼ਾਂ ਤੁਹਾਨੂੰ ਮਿਲਣੀਆਂ ਹੀ ਨਹੀਂ। ਇਹ ਬਾਜ਼ਾਰ ਦੇ ਵਿੱਚ ਪੱਚੀ ਹਜ਼ਾਰ ਰੁਪਈਆ, ਬਾਈ ਹਜ਼ਾਰ ਰੁਪਈਆ, ਅਠਾਰਾਂ ਹਜ਼ਾਰ ਰੁਪਈਆ, ਸਾਡੇ ਕੋਲ ਕੋਈ ਛੇ ਹਜ਼ਾਰ, ਕੋਈ ਪੈਂਹਠ ਸੌ, ਕੋਈ ਸੱਤ ਸੱਤ ਹਜ਼ਾਰ ਦੇ ਵਿੱਚ ਤੁਹਾਨੂੰ ਚੀਜ਼ਾਂ ਦੇਈ ਜਾਂਦੇ ਆ। ਲਗਜ਼ਰੀ ਚੀਜ਼ਾਂ ਕੋਟੀਆਂ ਦੇ ਪਾ। ਦਸ ਦਿਨਾਂ ਦਾ ਸੇਲ ਮੇਲਾ, ਇਕੱਤੀ ਜਨਵਰੀ ਤੋਂ ਪਹਿਲਾਂ ਪਹਿਲਾਂ ਆ ਜਾਓ, ਵੱਡੇ ਫਾਇਦੇ ਕਰਾਂਗੇ, ਟੂ ਇਨ ਵਨ।
ਬਿਲਕੁਲ ਜੀ ਬਿਲਕੁਲ, ਟੂ ਇਨ ਵਨ ਭਾਜੀ। ਜਿਹੜੀ ਭੈਣ ਕਹਿੰਦੀ ਸ਼ੋਰਟ ਚੋਲੀ ਪਾਣੀ ਹੈ, ਉਹ ਵੀ ਅਵੇਲੇਬਲ ਹੈ, ਲੌਂਗ ਪਾਣੀ ਉਹ ਵੀ ਅਵੇਲੇਬਲ ਹੈ, ਬਾਹਾਂ ਦਾ ਕੱਪੜਾ ਨਾਲ ਆਏਗਾ, ਸਰਦਾਰੀ ਪੀਸ ਦਿਆਂਗੇ ਮੈਂ ਕਹਿੰਦਾ ਪਿੰਡਾਂ ਵਾਲੇ ਭੈਣ ਭਰਾਵਾਂ ਵਾਸਤੇ, ਕਿਉਂਕਿ ਭਾਜੀ ਆਪਾਂ ਵੀ ਪਿੰਡਾਂ ਵਾਲੇ ਆ, ਲੋਕਾਂ ਦੇ ਵੱਡੇ ਫਾਇਦੇ ਕਰਦੇ ਰਹੇ ਨੇ। ਆ ਸਰਦਾਰੀ ਚੀਜ਼ਾਂ ਲੈ ਕੇ ਆਇਆ ਭੈਣਾਂ ਵਾਸਤੇ, ਸਰਦਾਰੀ ਚੀਜ਼ਾਂ।
ਦੇਖੋ ਜੀ, ਭਾਵੇਂ ਪਿੰਡਾਂ ਤੋਂ ਆ ਜਾਓ, ਭਾਵੇਂ ਸ਼ਹਿਰਾਂ ਤੋਂ ਆ ਜਾਓ, ਭਾਵੇਂ ਕੈਨੇਡਾ ਤੋਂ ਆ ਜਾਓ, ਭਾਵੇਂ ਅਮਰੀਕਾ ਤੋਂ ਆ ਜਾਓ, ਭਾਵੇਂ ਇੰਗਲੈਂਡ ਤੋਂ ਆ ਜਾਓ, ਭਾਵੇਂ ਯੂਰਪ ਤੋਂ ਆ ਜਾਓ, ਅੱਖਾਂ ਬੰਦ ਕਰਕੇ ਆ ਜਾਓ, ਕਿਉਂਕਿ ਅਸੀਂ ਸਿਰਫ ਤੇ ਸਿਰਫ ਕਰ ਰਹੇ ਹਾਂ ਤੁਹਾਡੇ ਫਾਇਦੇ। ਨਾ ਲੁੱਟ ਕਰਨੀ, ਨਾ ਲੁੱਟ ਹੋਣ ਦੇਣੀਆਂ। Nanak Hut ਜਲੰਧਰ, ਕੱਪੜੇ ਦੀ ਫੈਕਟਰੀ, ਯਾਦ ਰੱਖੋ। ਨੰਬਰ ਸਕਰੀਨ ਤੇ ਤੇ ਫੋਨ ਕਰ ਲਿਓ। ਆਹ ਦੇਖੋ ਨਵੇਂ ਨਵੇਂ ਡਿਜ਼ਾਈਨ।
ਸੋ ਸ਼ਰੱਗ ਵਾਲਾ ਪੀਸ ਭਾਜੀ, ਇਹ ਵੀ ਉਸ ਭੈਣ ਨੂੰ ਜਾਣਾ ਕਰਮਾਂ ਵਾਲੀ ਨੂੰ ਜਿਹਨੇ ਵੀਡੀਓ ਕਰ ਦੇਣੀ ਨਾਨਕ ਘਰ ਦੀ ਚੱਲਦੀ ਹੋਈ, ਮੈਕਸਿਮਮ ਸ਼ੇਅਰ, ਗਰੁੱਪਾਂ 'ਚ ਸ਼ੇਅਰ ਜਿਹਨੇ ਕਰ ਦੇਣੀ ਆ। ਇਹਦੇ ਨਾਲ ਦੇ ਦੋ ਪੀਸ ਮੇਰੀਆਂ ਕਰਮਾਂ ਵਾਲੀਆਂ ਭੈਣਾਂ ਨੂੰ ਭਾਜੀ ਨਾਨਕ ਘਰ ਤੋਂ ਫ੍ਰੀ ਭੇਜੇ ਜਾਣਗੇ ਜੀ।
ਆਹ ਦੇਖੋ ਜੀ, ਇੱਕ ਹੋਰ ਚੈੱਕ ਕਰ ਲਓ, ਰੰਗ ਸੁਪਰ, ਡਿਜ਼ਾਈਨ ਸੁਪਰ ਔਰ ਰੇਟ ਵੀ ਸੁਪਰ ਕਰਤੇ। ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਚ ਕਰਤੇ, ਪੈਂਤੀ ਸੌ, ਚਾਰ ਹਜ਼ਾਰ, ਬਤਾਲੀ ਸੌ ਦੇ ਵਿੱਚ। ਮਤਲਬ ਤੁਹਾਡੇ ਫਾਇਦੇ ਹੋਣੇ ਆ। ਤੁਸੀਂ ਸੂਟ ਲੈਣੇ ਆ, ਸ਼ਰਾਰੇ, ਗਰਾਰੇ, ਗੌਨ, ਡਰੈਸਾਂ, ਲਹਿੰਗੇ, ਬੱਚਿਆਂ ਦੇ ਕੱਪੜੇ ਵੀ ਆ ਗਏ ਆ ਬਾਈ ਜੀ, ਬੱਚਿਆਂ ਦੇ ਕੱਪੜੇ ਵੀ ਲਿਆ ਕੇ ਦਿਖਾ ਦਿਓ।
ਬਿਲਕੁਲ ਭਾਜੀ ਬਿਲਕੁਲ, ਬੱਚਿਆਂ ਦੇ ਵੀ ਰੈਡੀਮੇਡ ਆ ਚੁੱਕੇ ਆ ਨਾਨਕ ਘਰ ਜਲੰਧਰ। ਆ ਚੈੱਕ ਕਰੋ ਜੀ, ਡਿਜ਼ਾਈਨਰ ਚੀਜ਼ਾਂ ਲੈ ਕੇ ਆਏ ਆਪਣੀਆਂ ਛੋਟੀਆਂ ਬੇਟੀਆਂ ਵਾਸਤੇ। ਮਦਰ ਡਾਟਰ ਵਾਲੇ ਸੂਟ ਲੈਣੇ ਭਾਜੀ, ਉਹ ਵੀ ਅਵੇਲੇਬਲ ਹੈ। ਇਦਾਂ ਦੀਆਂ ਫਰੋਕਾਂ ਲੈਣੀਆਂ ਡਿਜ਼ਾਈਨਰ ਬੱਚਿਆਂ ਦੀ, ਉਹ ਵੀ ਅਵੇਲੇਬਲ ਹੈ। ਹਰ ਇੱਕ ਮਾਲ ਦੇ ਉੱਤੇ ਸੇਲ ਮੇਲਾ ਭਾਰੀ ਲੱਗਾ ਹੋਇਆ ਜੇ ਭਾਜੀ, ਸੱਤਰ ਸੱਤਰ ਪਰਸੈਂਟ ਆਫ ਕਰ ਦਿੱਤੇ ਆਪਾਂ ਇਹਨਾਂ ਤੇ।
ਦੇਖੋ ਜੀ, ਬੱਚੇ ਵੀ ਖੁਸ਼ ਕਰ ਦਿਆਂਗੇ, ਮਾਂ ਧੀ ਦੀ ਕੱਢ ਦਿਆਂਗੇ ਪੂਰੀ ਟੌਰ। ਵਿਆਹਾਂ ਦੇ ਵਿੱਚ ਗੱਲਾਂ ਹੋਣਗੀਆਂ ਤੁਹਾਡੀਆਂ। ਬਹੁਤ ਸੁਪਰ ਸੁਪਰ ਚੀਜ਼ਾਂ। ਇਹਦੇ ਵਿੱਚ ਵੀ ਡਿਜ਼ਾਈਨ ਬਹੁਤ ਆ, ਇਹਦੇ ਵਿੱਚ ਸਾਈਜ਼ ਬਹੁਤ ਆ, ਇਹਦੇ ਵਿੱਚ ਰੰਗ ਬਹੁਤ ਆ, ਲਹਿੰਗੇ ਵੀ ਆ, ਸ਼ਰਾਰੇ ਗਰਾਰੇ ਵੀ ਆ, ਗੌਨ ਵੀ ਆ, ਡਰੈਸਾਂ ਵੀ ਆ, ਸਾਰੀ ਵੈਰਾਈਟੀ ਆ ਗਈ ਆ। ਮਾਂ ਵੀ ਖੁਸ਼, ਧੀ ਵੀ ਖੁਸ਼, ਦਾਦੀ ਵੀ ਖੁਸ਼ ਤੇ ਨਾਨੀ ਵੀ ਖੁਸ਼, ਭੂਆ ਵੀ ਖੁਸ਼, ਮਾਸੀ ਵੀ ਖੁਸ਼।
ਸਾਰਿਆਂ ਨੂੰ ਖੁਸ਼ ਕਰਕੇ ਭੇਜਾਂਗੇ। ਐਦਾਂ ਦੇ ਆਰਟੀਕਲ ਜੇ ਲੈਣੇ ਆ, ਕੌਡੀਆਂ ਦੇ ਭਾਅ ਲੈਣੇ ਆ, ਮਿੱਟੀ ਦੇ ਭਾਅ ਲੈਣੇ ਆ, ਯਾਦ ਰੱਖ ਲਓ, ਇਕੱਤੀ ਜਨਵਰੀ ਤੱਕ ਸੇਲ ਲੱਗੀ ਆ, ਉਦੋਂ ਬਾਅਦ ਚ ਸੇਲ ਖਤਮ। ਇਕੱਤੀ ਜਨਵਰੀ ਤੋਂ ਪਹਿਲਾਂ ਪਹਿਲਾਂ ਆ ਜਾਓ, ਫਾਇਦੇ ਵੱਡੇ ਕਰਕੇ ਭੇਜਾਂਗੇ।
ਸੋ ਬਿਲਕੁਲ ਜੀ, ਅਨਾਰਕਲੀ ਚੈੱਕ ਕਰੋ ਭਾਜੀ। ਜਿਹੜੇ ਇੰਸਟਾਗ੍ਰਾਮ ਤੇ ਭੈਣਾਂ ਸਰਚ ਕਰਦੀਆਂ ਅਨਾਰਕਲੀਆਂ, ਉਹ ਵੀ ਨਾਨਕ ਹੱਟ ਮਿਲਣਗੀਆਂ। ਸ਼ਿਮਰ ਦੇ ਉੱਪਰ ਲਹਿੰਗੇ ਦੇ ਨਾਲ ਅਨਾਰਕਲੀਆਂ, ਉਹ ਵੀ ਨਾਨਕ ਹੱਟ ਮਿਲਣਗੀਆਂ। ਵਿਆਹਾਂ ਸ਼ਾਦੀਆਂ ਦਾ ਭਾਰੀ ਮੇਲਾ ਲੱਗਾ ਹੋਇਆ ਆ। ਅਗਰ ਕਰੋਨਾ ਨੇ ਫਾਇਦੇ ਆਪਣੇ ਰਿਸ਼ਤੇਦਾਰਾਂ ਦੇ ਫਾਇਦੇ ਕਰਾਉਣੇ ਆ, ਆਂਢ ਗੁਆਂਢ ਦੇ ਕਰਾਉਣੇ ਆ, ਆ ਜਾਓ ਨਾਨਕ ਹੱਟ। ਸ਼ੋਰਟ ਚੋਲੀ ਨਾਲ ਲਹਿੰਗਾ ਲੈਣਾ, ਆ ਜਾਓ ਨਾਨਕ ਹੱਟ। ਹਰ ਪਾਸਿਓਂ ਫਾਇਦੇ ਹੀ ਫਾਇਦੇ ਭਾਜੀ ਲੋਕਾਂ ਦੇ ਹੋਣੇ ਅੱਜ।
ਦੇਖੋ ਜੀ, ਨੰਬਰ ਸਕਰੀਨ ਤੇ ਆ, ਇਹ ਤੇ ਫੋਨ ਕਰ ਲਓ, ਕੋਈ ਵੀ ਜਾਣਕਾਰੀ ਲੈਣੀ ਆ, ਤੁਹਾਡੇ ਵੱਡੇ ਫਾਇਦੇ ਹੋਣੇ ਆ। ਇੱਧਰ ਉੱਧਰ ਨਾ ਜਾਇਓ, ਸਿੱਧੇ ਨਾਨਕ ਹੱਟ ਆਇਓ, ਜਿੱਥੇ ਐਦਾਂ ਦੀਆਂ ਚੀਜ਼ਾਂ, ਟੌਪ ਦੀਆਂ ਚੀਜ਼ਾਂ ਜਿਹੜੀਆਂ ਤੁਸੀਂ ਫਿਲਮਾਂ ਦੇ ਵਿੱਚ ਦੇਖਦੇ ਹੋ, ਨਾਟਕਾਂ ਦੇ ਵਿੱਚ ਦੇਖਦੇ ਹੋ। ਰੇਟ ਇਹਦੇ ਕੋਈ ਪੱਚੀ ਹਜ਼ਾਰ ਨਹੀਂ, ਕੋਈ ਤੀਹ ਹਜ਼ਾਰ ਨਹੀਂ, ਰੇਟ ਵੀ ਸੋਨੇ ਦੇ ਭਾਅ ਨਹੀਂ ਹੈਗੇ, ਰੇਟ ਮਿੱਟੀ ਦੇ ਭਾਅ ਕਰਤੇ ਆ। ਫਾਇਦੇ ਵੱਡੇ ਹੋਣੇ। ਇਦਾਂ ਦੀਆਂ ਡਿਜ਼ਾਈਨਰ ਚੀਜ਼ਾਂ ਜੇ ਲੈਣੀਆਂ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਮਿੱਟੀ ਦੇ ਭਾਅ ਕਰਤੇ ਆ। ਛੇਤੀ ਆ ਜਾਓ, ਵੱਡੇ ਫਾਇਦੇ ਕਰਾਂਗੇ। ਕੱਪੜੇ ਦੀ ਫੈਕਟਰੀ ਚੋਂ ਬਣਦੇ ਬਣਦੇ ਨਵੇਂ ਨਵੇਂ ਸਸਤੇ ਸੂਟ ਲੈ ਜਾਓ। ਆ ਜਾਓ ਜੀ ਛੇਤੀ, ਤੁਹਾਡੀ ਵੇਟ ਦੇ ਵਿੱਚ ਸਿਰਫ ਦਸ ਦਿਨ ਰਹਿ ਗਏ ਆ। ਇਕੱਤੀ ਜਨਵਰੀ ਤੋਂ ਪਹਿਲਾਂ ਪਹਿਲਾਂ ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਲਓ ਜੇ ਕੋਈ ਜਾਣਕਾਰੀ ਲੈਣੀ ਆ। ਤੁਸੀਂ ਵੀਡੀਓ ਕਾਲ ਦੇ ਜ਼ਰੀਏ ਸ਼ਾਪਿੰਗ ਕਰਨੀ ਆ, ਨੰਬਰ ਸਕਰੀਨ ਤੇ ਤੁਸੀਂ ਵੀਡੀਓ ਕਾਲ ਤੇ ਰਿਕੁਐਸਟ ਕਰ ਲਓ, ਸੌ ਪਰਸੈਂਟ ਸਾਡੀ ਗਰੰਟੀ ਆ। Nanak Hut ਪੰਜ ਸਟਾਰ ਰੇਟਿੰਗ, ਲੋਕੀ ਵਿਸ਼ਵਾਸ ਕਰ ਰਹੇ ਆ, ਟਰਸਟ ਕਰ ਰਹੇ ਆ। ਤੁਸੀਂ ਦਸ ਹਜ਼ਾਰ ਦਾ ਕੱਪੜਾ ਲੈਣਾ, ਇੱਕ ਲੱਖ ਦਾ ਕੱਪੜਾ ਲੈਣਾ, ਪੰਜਾਹ ਹਜ਼ਾਰ ਦਾ ਕੱਪੜਾ ਲੈਣਾ, ਬੇਫਿਕਰ ਹੋ ਕੇ ਤੁਸੀਂ ਅਕਾਊਂਟ 'ਚ ਪਾ ਦਿਓ, ਕਿਉਂਕਿ ਸਰਵਿਸ ਵੀ ਚੰਗੀ ਆ, ਲੋਕ ਵੀ ਯਕੀਨ ਕਰਦੇ ਆ। ਵੱਡੀ ਗੱਲ ਇਹ ਆ ਵੀ ਜਿਹੜੀ ਚੀਜ਼ ਤੁਸੀਂ ਪਸੰਦ ਕਰਨੀ ਆ, ਉਹੀ ਚੀਜ਼ ਤੁਹਾਡੇ ਘਰ ਆਉਣੀ ਆ। ਇਹ ਨਹੀਂ ਵੀ ਚੀਜ਼ ਪਸੰਦ ਹੋਰ ਕੀਤੀ ਤੇ ਗਈ ਤੁਹਾਡੇ ਘਰ ਹੋਰ। ਸੱਚਾਈ ਦਾ ਨਾਮ, ਵਫਾਦਾਰੀ ਦਾ ਨਾਮ, ਇਮਾਨਦਾਰੀ ਦਾ ਨਾਮ, ਸਭ ਤੋਂ ਵੱਡਾ ਨਾਨਕ ਹੱਟ ਬਣ ਗਿਆ ਕੱਪੜੇ ਦੀ ਦੁਨੀਆ ਦੇ ਵਿੱਚ। ਛੇਤੀ ਆ ਜਾਓ, ਫਾਇਦੇ ਵੱਡੇ ਕਰਾਂਗੇ। ਕੈਮਰਾਮੈਨ ਜੱਸੀ ਸੈਨ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, ਜਲੰਧਰ।